ਔਰ ਅਸੀਂ ਇਸ ਚੱਕਰ 'ਚ ਰਾਤ ਨੂੰ ਆਏ ਹਾਂ, ਅਸੀਂ ਮਹਿਸੂਸ ਕਰ ਪਾਈਏ ਛੋਟੇ ਸਾਹਿਬਜ਼ਾਦੇ ਔਰ ਮਾਤਾ ਗੁਜਰੀ ਜੀ ਕਿੰਨੇ ਠੰਡ ਵਿੱਚ ਰਹੇ ਹੋਣਗੇ।
ਇਹ ਹੈ ਗੁਰਦੁਆਰਾ bibangarhsahib, ਜਿੱਥੇ ਦੋ ਸ਼ੇਰਾਂ ਨੇ ਮਾਤਾ ਗੁਜਰੀ ਜੀ ਔਰ ਦੋ ਛੋਟੇ ਸਾਹਿਬਜ਼ਾਦਿਆਂ ਦੀ ਸਰੀਰਾਂ ਦੀ ਰਾਖੀ ਕੀਤੀ ਸੀ।
ਤਿੰਨਾਂ ਦੀਆਂ ਪਵਿੱਤਰ ਦੇਹਾਂ ਇੱਥੇ ਜੰਗਲ ਬੀਆਬਾਨ ਦੇ ਵਿੱਚ ਹੰਸਲਾ ਨਦੀ ਦੇ ਕੰਢੇ ਤੇ ਸੁੱਟ ਦਿੱਤੀਆਂ ਗਈਆਂ ਸਨ। ਤੇ ਫਿਰ ਇੱਥੇ ਸੂਬੇ ਦਾ ਮਤਲਬ ਸੀ ਕਿ ਜੰਗਲ ਦੇ ਵਿੱਚ ਲਾਸ਼ਾਂ ਨੂੰ ਕਾਂ ਕੁੱਤੇ ਖਰਾਬ ਕਰ।
ਤੁਸੀਂ ਟਾਈਮ ਵੇਖ ਸਕਦੇ ਹੋ, 12:30 ਵੱਜ ਚੁੱਕੇ ਨੇ ਔਰ ਅਸੀਂ ਅੰਦਰ ਮੱਥਾ ਟੇਕ ਲਿਆ ਔਰ ਦਰਸ਼ਨ ਕਰ ਲਏ ਨੇ। ਔਰ ਤਾਂ ਹੁਣ ਅਸੀਂ ਜਿਸ ਜਗ੍ਹਾ ਤੇ ਖੜੇ ਹਾਂ, ਉਹ ਹੈ ਠੰਡਾ ਬੁਰਜ ਔਰ ਇਸ ਜਗ੍ਹਾ ਤੇ ਮਾਤਾ ਗੁਜਰੀ ਜੀ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕਰਕੇ ਰੱਖਿਆ ਗਿਆ ਸੀ। ਜਿੱਥੇ ਖੜੇ ਹਾਂ, ਉਹ ਹੈ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਔਰ ਇਸ ਜਗ੍ਹਾ ਤੇ 6000 ਸਿੰਘਾਂ ਦਾ ਅੰਤਿਮ ਸੰਸਕਾਰ ਹੋਇਆ ਸੀ, ਕਿਉਂਕਿ ਜਦੋਂ ਸਿੰਘਾਂ ਨੇ sarhand ਫਤਿਹ ਕੀਤਾ ਸੀ ਤਾਂ ਉਸ ਵੇਲੇ ਔਰ ਉਸ 6000 ਸਿੰਘ ਸ਼ਹੀਦ ਹੋਏ ਸੀ ਔਰ ਉਸ ਸ਼ਹੀਦ ਸਿੰਘਾਂ ਦਾ ਇਸ ਜਗ੍ਹਾ ਤੇ ਸੰਸਕਾਰ ਹੋਇਆ ਸੀ। ਸਵਾਗਤ ਹੈ ਤੁਹਾਡੇ ਸਾਡੀ ਨਈ ਵੀਡੀਓ 'ਚ। ਤਾਂ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ fatehgarhsahib sarhand ਔਰ ਅਸੀਂ ਹੁਣ ਤੁਹਾਨੂੰ ਉਸ ਜਗ੍ਹਾ ਦੇ ਦਰਸ਼ਨ ਕਰਾਵਾਂਗੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ। ਔਰ ਕਈ ਲੋਕ ਇੱਥੇ ਨਹੀਂ ਆ ਪਾਉਂਦੇ ਔਰ ਅਸੀਂ ਵੀ ਇੱਥੇ ਪਹਿਲੀ ਵਾਰ ਆਏ ਹਾਂ ਔਰ ਹੁਣ ਸ਼ਹੀਦੀ ਹਫ਼ਤੇ ਸ਼ੁਰੂ ਹੋ ਚੁੱਕੇ ਨੇ ਔਰ ਤੁਸੀਂ ਵੇਖ ਹੀ ਸਕਦੇ ਹੋ, ਸਾਰੀ ਸੰਗਤ ਆਪਣੀ ਹਾਜ਼ਰੀ ਇੱਥੇ ਭਰਨ ਆ ਚੁੱਕੀ ਹੈ ਔਰ ਅਸੀਂ ਵੀ ਆਪਣੀ ਹਾਜ਼ਰੀ ਭਰਨ ਆਏ ਹਾਂ। ਔਰ ਕੁਝ ਲੰਗਰ ਦੇ ਸਟਾਲ ਵੀ ਲੱਗੇ ਨੇ, ਜਿਵੇਂ ਮੇਰੇ ਚਾਚੂ ਨੇ ਵੀ ਲਾਏ ਨੇ। ਅਸੀਂ ਤੁਹਾਨੂੰ ਉੱਥੇ ਵੀ ਲੈ ਕੇ ਜਾਵਾਂਗੇ, ਉੱਥੇ ਵੀ ਤੁਹਾਨੂੰ ਵਿਖਾਵਾਂਗੇ ਔਰ ਅਸੀਂ ਤੁਹਾਨੂੰ ਠੰਡੇ ਬੁਰਜ ਤੇ ਵੀ ਦਰਸ਼ਨ ਕਰਾਵਾਂਗੇ। ਤਾਂ ਆਓ, ਹੁਣ ਤੁਸੀਂ ਸਾਡੇ ਵੀਡੀਓ 'ਚ ਬਣੇ ਰਹੋ।
ਤਾਂ ਅਸੀਂ ਤੁਹਾਨੂੰ ਸਭ ਤੋਂ ਪਹਿਲਾਂ ਦਰਸ਼ਨ ਕਰਾਵਾਂਗੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ ਔਰ ਸਾਹਮਣੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਨਿਸ਼ਾਨ ਸਾਹਿਬ ਲਾਏ ਗਏ ਨੇ, ਤੁਸੀਂ ਸਾਹਮਣੇ ਵੇਖ ਹੀ ਸਕਦੇ ਹੋ। ਤਾਂ ਆਓ, ਹੁਣ ਅਸੀਂ ਅੰਦਰ ਚੱਲਦੇ ਹਾਂ ਔਰ ਅੰਦਰ ਦਰਸ਼ਨ ਕਰਨੇ ਹਾਂ। ਹੁਣ ਅਸੀਂ ਭੋਰਾ ਸਾਹਿਬ ਪਹੁੰਚ ਚੁੱਕੇ ਹਾਂ ਔਰ ਇਸ ਜਗ੍ਹਾ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ ਦੀਵਾਰ ਵਿੱਚ ਚਿਣ ਕੇ ਔਰ ਅਸੀਂ ਤੁਹਾਨੂੰ ਅੰਦਰੋਂ ਵੀ ਵਿਖਾਉਂਦੇ ਹਾਂ ਔਰ ਉੱਤੇ ਇਤਿਹਾਸ ਲਿਖਿਆ ਗਿਆ, ਤੁਸੀਂ ਵੇਖ ਹੀ ਸਕਦੇ ਹੋ। ਸਾਹਮਣੇ ਤੁਸੀਂ ਜਿਸ ਜੋਤ ਦੇ ਦਰਸ਼ਨ ਕਰ ਰਹੇ ਹੋ, ਉਹ ਬਾਬਾ ਜ਼ੋਰਾਵਰ ਸਿੰਘ ਜੀ ਔਰ ਬਾਬਾ ਫਤਿਹ ਸਿੰਘ ਜੀ ਦੀ ਯਾਦ ਵਿੱਚ ਲਾਈ ਗਈ ਹੈ।
ਸਾਹਮਣੇ ਜਿਸ ਜਗ੍ਹਾ ਤੇ ਤੁਸੀਂ ਦਰਸ਼ਨ ਕਰ ਰਹੇ ਹੋ, ਉਸ ਜਗ੍ਹਾ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ ਔਰ ਜੋ ਤੁਸੀਂ ਪਾਲਕੀ ਸਾਹਿਬ ਦੇ ਥੱਲੇ ਇੱਟਾਂ ਵੇਖ ਰਹੇ ਹੋ, ਉਹ ਉਸੇ ਟਾਈਮ ਦੀ ਇੱਟਾਂ ਨੇ। ਹੁਣ ਤੁਸੀਂ ਉਸ ਜਗ੍ਹਾ ਦੇ ਦਰਸ਼ਨ ਕਰ ਰਹੇ ਹੋ ਔਰ ਇਸੇ ਸਥਾਨ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੀਵਾਰ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ। ਔਰ ਹੁਣ ਸਾਰੀ ਸੰਗਤ ਨਾਮ ਸਿਮਰਨ ਕਰ ਰਹੀ ਹੈ ਔਰ ਕੁਝ ਹੀ ਦੇਰ ਵਿੱਚ ਸੇਵਾ ਸ਼ੁਰੂ ਹੋ ਜਾਏਗੀ। ਹੁਣ 12 ਵੱਜ ਚੁੱਕੇ ਨੇ ਔਰ ਹੁਣ ਸੇਵਾ ਵੀ ਸ਼ੁਰੂ ਹੋ ਚੁੱਕੀ ਹੈ। ਸਾਰੇ ਸ਼ਰਧਾਲੂ ਲੋਕ ਸੇਵਾ ਕਰ ਰਹੇ ਨੇ ਔਰ ਸਾਰੇ ਬੜੇ ਸੱਚੇ ਮਨ ਨਾਲ ਸੇਵਾ ਕਰ ਰਹੇ ਨੇ ਅੰਦਰ ਦਰਬਾਰ ਸਾਹਿਬ ਦੀ। ਤੁਸੀਂ ਸਾਹਮਣੇ ਵੇਖ ਹੀ ਸਕਦੇ ਹੋ, ਮੇਰੀ ਮੰਮਾ ਵੀ ਸੇਵਾ ਕਰ ਰਹੇ ਨੇ।
ਤੁਸੀਂ ਟਾਈਮ ਵੇਖ ਸਕਦੇ ਹੋ, 12:30 ਵੱਜ ਚੁੱਕੇ ਨੇ ਔਰ ਅਸੀਂ ਅੰਦਰ ਮੱਥਾ ਟੇਕ ਲਿਆ ਔਰ ਦਰਸ਼ਨ ਕਰ ਲਏ ਨੇ ਔਰ ਅਸੀਂ ਪਹੁੰਚ ਗਏ ਸਾਂ ਇੱਥੇ 11:30 ਵਜੇ ਔਰ ਸਾਡੇ ਬਹੁਤ ਹੀ ਵਧੀਆ ਦਰਸ਼ਨ ਹੋਏ ਅੰਦਰ। ਅਸੀਂ 1 ਘੰਟਾ ਅੰਦਰ ਲਾਇਆ ਹੈ, ਅੰਦਰ ਮੱਥਾ ਟੇਕਿਆ ਹੈ। ਔਰ ਹੁਣ ਅਸੀਂ ਜਾਵਾਂਗੇ ਲੰਗਰ ਛਕਣ ਵਾਸਤੇ ਔਰ ਤੁਹਾਨੂੰ ਵੀ ਵਿਖਾਵਾਂਗੇ। ਔਰ ਸਾਨੂੰ ਤਾਂ ਬਹੁਤ ਹੀ ਵਧੀਆ ਲੱਗਾ, ਸਾਡੀ ਰੂਹ ਬਹੁਤ ਖੁਸ਼ ਹੋ ਗਈ ਅੰਦਰ ਤੇ ਮੱਥਾ ਟੇਕ ਕੇ, ਸਿਮਰਨ ਕਰਕੇ ਔਰ ਪਾਠ ਕਰਕੇ। ਆਓ ਹੁਣ ਤੁਸੀਂ ਬਣੇ ਰਹੋ ਸਾਡੀ ਵੀਡੀਓ 'ਚ। ਤਾਂ ਚਲੋ ਅਸੀਂ ਆਪਣਾ ਅੱਗੇ ਦਾ ਸਫ਼ਰ ਵੀ ਸ਼ੁਰੂ ਕਰਦੇ ਹਾਂ। ਪਰ ਇੱਕ ਗੱਲ ਹੈ, ਅੱਜ ਅਸੀਂ ਤੁਹਾਨੂੰ ਠੰਡੇ ਬੁਰਜ ਦੇ ਦਰਸ਼ਨ ਨਹੀਂ ਕਰਾ ਪਾਵਾਂਗੇ ਕਿਉਂਕਿ ਉਹ ਹਲੇ ਬੰਦ ਹੋ ਗਿਆ ਹੈ। ਅੰਦਰ ਭੋਰਾ ਸਾਹਿਬ ਖੁੱਲਿਆ ਹੋਇਆ ਸੀ ਤਾਂ ਅਸੀਂ ਤੁਹਾਨੂੰ ਅੰਦਰ ਦੇ ਦਰਸ਼ਨ ਕਰਾ ਦਿੱਤੇ ਨੇ। ਹੁਣ ਅਸੀਂ ਤੁਹਾਨੂੰ ਲੈ ਕੇ ਚੱਲਨੇ ਹਾਂ ਅੱਗੇ ਆਪਣੇ ਸਫ਼ਰ ਦੇ ਨਾਲ। ਚਲੋ ਚੱਲੀਏ।
ਲੰਗਰ ਛਕਣ ਤੋਂ ਬਾਅਦ ਹੁਣ ਅਸੀਂ ਚਾय ਪੀਣ ਵਾਸਤੇ ਰੁਕੇ ਹਾਂ ਔਰ ਇਸ ਤੋਂ ਬਾਅਦ ਅਸੀਂ ਤੁਹਾਨੂੰ ਠੰਡੇ ਬੁਰਜ ਲੈ ਕੇ ਜਾਵਾਂਗੇ ਔਰ ਉਸ ਦੇ ਵੀ ਦਰਸ਼ਨ ਕਰਾਵਾਂਗੇ, ਕਿਉਂਕਿ ਥੋੜੀ ਦੇਰ ਬਾਅਦ ਠੰਡੇ ਬੁਰਜ ਦੇ ਦਰਵਾਜ਼ੇ ਖੁੱਲ ਜਾਣਗੇ ਔਰ ਅਸੀਂ ਤੁਹਾਨੂੰ ਅੰਦਰੋਂ ਵੀ ਦਰਸ਼ਨ ਕਰਾਵਾਂਗੇ। ਆਓ ਹੁਣ ਚੱਲੀਏ ਚਾਹ ਪੀ ਕੇ ਠੰਡੇ ਬੁਰਜ ਵੱਲ ਔਰ ਤੁਹਾਨੂੰ ਵੀ ਦਰਸ਼ਨ ਕਰਾਈਏ।
ਤਾਂ ਹੁਣ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਠੰਡੇ ਬੁਰਜ ਦੇ। ਔਰ ਅਸੀਂ ਰਾਤ ਦੇ 2 ਵਜੇ, ਮਤਲਬ 2 ਵੱਜਣ ਵਾਲੇ ਨੇ, ਤੁਸੀਂ ਟਾਈਮ ਵੇਖ ਸਕਦੇ ਹੋ। ਔਰ ਅਸੀਂ ਇਸ ਲਈ ਰਾਤ ਨੂੰ ਤੁਹਾਨੂੰ ਦਰਸ਼ਨ ਕਰਾਉਣ ਆਏ ਹਾਂ ਔਰ ਅਸੀਂ ਇਸ ਚੱਕਰ 'ਚ ਰਾਤ ਨੂੰ ਆਏ ਹਾਂ, ਅਸੀਂ ਮਹਿਸੂਸ ਕਰ ਪਾਈਏ ਛੋਟੇ ਸਾਹਿਬਜ਼ਾਦੇ ਔਰ ਮਾਤਾ ਗੁਜਰੀ ਜੀ ਕਿੰਨੇ ਠੰਡ ਵਿੱਚ ਰਹੇ ਹੋਣਗੇ। ਔਰ ਹੁਣ ਅਸੀਂ ਤੁਹਾਨੂੰ ਉੱਪਰ ਗੁਰਦੁਆਰੇ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ। ਔਰ ਆਓ ਹੁਣ ਅਸੀਂ ਉੱਤੇ ਚੱਲੀਏ ਔਰ ਤੁਹਾਨੂੰ ਉੱਤੇ ਦੇ ਗੁਰਦੁਆਰੇ ਦੇ ਦਰਸ਼ਨ ਕਰਾਈਏ। ਆਓ।
ਇਹ ਉਹੀ ਠੰਡਾ ਬੁਰਜ ਹੈ ਜਿੱਥੇ ਮਾਤਾ ਗੁਜਰੀ ਜੀ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕਰਕੇ ਰੱਖਿਆ ਗਿਆ ਸੀ ਔਰ ਜਿਸ ਦਿਨ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨਾ ਸੀ, ਉਸ ਦਿਨ ਮਾਤਾ ਗੁਜਰੀ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਤਿਆਰ ਕਰਕੇ ਸ਼ਹੀਦ ਹੋਣ ਵਾਸਤੇ ਭੇਜਿਆ ਸੀ। ਆਓ ਹੁਣ ਅਸੀਂ ਤੁਹਾਨੂੰ ਉੱਪਰੋਂ ਠੰਡੇ ਬੁਰਜ ਦੇ ਦਰਸ਼ਨ ਕਰਾਉਂਦੇ ਹਾਂ। ਆਓ ਚੱਲੀਏ। ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ, ਹਾਂਜੀ ਸ਼ਗਨ ਕਰੇ। ਜੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ, ਹਾਂਜੀ ਜੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ। ਧੰਨ ਧੰਨ ਮਾਤਾ ਗੁਜਰੀ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਨੇ ਮਨੁੱਖਤਾ ਦੇ ਭਲੇ ਲਈ ਆਪਣੀ ਕੁਰਬਾਨੀਆਂ ਦਿੱਤੀਆਂ। ਇਹੀ ਉਹ ਠੰਡਾ ਬੁਰਜ ਹੈ ਜਿੱਥੋਂ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਹੋਣ ਲਈ ਤਿਆਰ ਕਰਦੇ ਹਨ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਮਾਤਾ ਗੁਜਰੀ ਜੀ ਨੂੰ ਸਦਾ ਸਦਾ ਲਈ ਅਲਵਿਦਾ ਕਹਿ ਜਾਂਦੇ ਹਨ। ਵੇਲਾ ਆ ਗਿਆ ਏ ਦਾਦੀ ਜੁਦਾਈ ਦਾ, ਅਸੀਂ ਹੁਣ ਮੁੜ ਕੇ ਆਉਣਾ ਨਹੀਂ। ਕਿਵੇਂ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਰਵਾਉਣਾ ਨਹੀਂ। ਵੇਲਾ ਆ ਗਿਆ ਏ ਦਾਦੀ ਜੁਦਾਈ ਦਾ, ਅਸੀਂ ਹੁਣ ਮੁੜ ਕੇ ਆਉਣਾ ਨਹੀਂ। ਕਿਵੇਂ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਰਵਾਉਣਾ ਨਹੀਂ, ਤੇਰੀ ਅੱਖੀਆਂ ਨੂੰ ਅਸੀਂ ਰਵਾਉਣਾ ਨਹੀਂ।
ਤਾਂ ਹੁਣ ਅਸੀਂ ਜਿਸ ਜਗ੍ਹਾ ਤੇ ਖੜੇ ਹਾਂ, ਉਹ ਹੈ ਠੰਡਾ ਬੁਰਜ ਔਰ ਇਸ ਜਗ੍ਹਾ ਤੇ ਮਾਤਾ ਗੁਜਰੀ ਜੀ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕਰਕੇ ਰੱਖਿਆ ਗਿਆ ਸੀ ਔਰ ਇੰਨੀ ਠੰਡ 'ਚ ਉਹਨਾਂ ਨੂੰ ਕੈਦ ਕਰਕੇ ਰੱਖਿਆ ਗਿਆ ਸੀ, ਨਾ ਉਹਨਾਂ ਦੇ ਕੋਲ ਕੁਝ ਓੜ੍ਹਨ ਵਾਸਤੇ ਕੋਈ ਕੱਪੜਾ, ਨਾ ਕੁਝ ਪਾਉਣ ਵਾਸਤੇ ਕੱਪੜਾ, ਔਰ ਇੰਨੀ ਠੰਡ ਵਿੱਚ ਉਹ ਠੰਡੇ ਬੁਰਜ ਵਿੱਚ ਰੁਕੇ ਸਨ।
ਅੰਮ੍ਰਿਤ ਵੇਲਾ ਹੋ ਚੁੱਕਿਆ ਹੈ ਔਰ ਠੰਡੇ ਬੁਰਜ ਦੇ ਵੀ ਦਰਵਾਜ਼ੇ ਖੁੱਲ੍ਹ ਚੁੱਕੇ ਨੇ ਔਰ ਹੁਣ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਜੀ ਦਾ ਹੋ ਰਿਹਾ ਹੈ। ਔਰ ਅਸੀਂ ਤੁਹਾਨੂੰ ਥੋੜ੍ਹੀ ਦੇਰ ਪਹਿਲੇ ਬਾਹਰ ਦੇ ਦਰਸ਼ਨ ਕਰਾਏ ਸੀ, ਹੁਣ ਅਸੀਂ ਤੁਹਾਨੂੰ ਅੰਦਰੋਂ ਦਰਸ਼ਨ ਕਰਾ ਰਹੇ ਹਾਂ ਠੰਡੇ ਬੁਰਜ ਦੇ। ਤੁਸੀਂ ਦਰਸ਼ਨ ਕਰ ਹੀ ਸਕਦੇ ਹੋ। ਔਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋ ਰਿਹਾ ਹੈ ਔਰ ਸਾਰੇ ਸੰਗਤ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੀ ਹੈ, ਤੁਸੀਂ ਸਾਹਮਣੇ ਵੇਖ ਹੀ ਸਕਦੇ ਹੋ। ਹੁਣ ਅਸੀਂ ਲੰਗਰ ਹਾਲ ਦੀ ਤਰਫ ਆ ਗਏ ਹਾਂ ਹੋਰ, ਕਿਉਂਕਿ ਇਸ ਜਗ੍ਹਾ ਤੇ ਸਾਡੇ ਚਾਚੂ ਜੀ ਔਰ ਕਰਨਾਲ ਵਾਲੀ ਸੰਗਤ ਨੇ ਦੁੱਧ ਦਾ ਲੰਗਰ ਲਾਇਆ। ਆਓ ਚਲੀਏ। ਇਹ ਦੁੱਧ ਦੀ ਸੇਵਾ ਸਵੇਰੇ 2:30 ਤੇ ਸ਼ੁਰੂ ਹੋਈ ਸੀ ਔਰ ਹੁਣ 5:30 ਹੋ ਚੁੱਕੇ ਨੇ ਸੇਵਾ ਕਰਦੇ ਕਰਦੇ ਔਰ ਇਹ ਸੇਵਾ ਸ਼ਾਮੀ ਤੱਕ ਚੱਲੇਗੀ। ਤਾਂ ਆਓ ਹੁਣ ਅਸੀਂ ਵੀ ਸੇਵਾ ਕਰੀਏ।
ਔਰ ਆਪਣੀ ਹਾਜ਼ਰੀ ਸਾਹਿਬਜ਼ਾਦੇ ਦੇ ਚਰਨਾਂ 'ਚ ਲਵਾਈਏ। ਇਹ ਸਾਹਮਣੇ ਜੋ ਤੁਸੀਂ ਵੇਖ ਰਹੇ ਹੋ, ਸਾਰੀ ਕਰਨਾਲ ਦੀ ਸੰਗਤ ਬੈਠੀ ਹੈ, ਜੋ ਕਿ ਸੇਵਾ ਕਰਕੇ ਬੈਠੀ ਹੈ। ਇਹ ਸਾਰੀ ਕਰਨਾਲ ਦੀ ਸੰਗਤ ਹਰ ਸਾਲ ਆਂਦੀ ਹੈ ਔਰ ਆ ਕੇ ਆਪਣੇ ਦੁੱਧ ਦਾ ਸਟਾਲ ਲਾਂਦੀ ਹੈ ਔਰ ਸੰਗਤਾਂ ਨੂੰ ਵਰਤਾਂਦੀ ਹੈ। ਔਰ ਕਈ ਸਾਲਾਂ ਤੋਂ ਇਹ ਸੇਵਾ ਐਵੇਂ ਹੀ ਚੱਲਦੀ ਆ ਰਹੀ ਹੈ। ਸਵੇਰ ਦੇ 9 ਵੱਜ ਚੁੱਕੇ ਨੇ ਔਰ ਹੁਣ ਅਸੀਂ ਇਸ ਤੋਂ ਬਾਅਦ ਤੁਹਾਨੂੰ ਦਰਸ਼ਨ ਕਰਾਵਾਂਗੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦ ਹੋਣ ਤੋਂ ਬਾਅਦ ਸ਼ਰੀਰਾਂ ਦੇ ਰੱਖਿਆ ਦੋ ਸ਼ੇਰਾਂ ਨੇ ਕੀਤੀ ਸੀ। ਔਰ ਉਸ ਗੁਰਦੁਆਰੇ ਦੇ ਵੀ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ, ਤਾਂ ਉਸ ਨੂੰ ਵੇਖਣ ਲਈ ਸਾਡੀ ਪੂਰੀ ਵੀਡੀਓ ਵੇਖਿਓ ਔਰ ਪੂਰੇ ਐਂਡ ਤੱਕ ਵੇਖਿਓ। ਉਹ ਵਾਲੀ ਜਗ੍ਹਾ ਦੇ ਵੀ ਦਰਸ਼ਨ ਕਰਾਵਾਂਗੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਹੁਣ 10 ਵੱਜ ਚੁੱਕੇ ਨੇ ਔਰ ਤੁਸੀਂ ਸਾਹਮਣੇ ਠੰਡਾ ਬੁਰਜ ਵੇਖ ਰਹੇ ਹੋ, ਜੋ ਕਿ ਧੁੱਪ ਵਿੱਚ ਬਹੁਤ ਹੀ ਸੋਹਣਾ ਲੱਗ ਰਿਹਾ ਹੈ, ਕਿਉਂਕਿ ਰਾਤ ਦੇ ਸਮੇਂ ਵੀ ਸੋਹਣਾ ਲੱਗ ਰਿਹਾ ਸੀ, ਪਰ ਅਸੀਂ ਤੁਹਾਨੂੰ ਰਾਤ ਦੇ ਸਮੇਂ ਵਿਖਾਇਆ ਸੀ। ਹੁਣ ਤੁਸੀਂ ਦਰਸ਼ਨ ਕਰ ਸਕਦੇ ਹੋ ਠੰਡੇ ਬੁਰਜ ਦੇ ਸਵੇਰ ਦੇ ਦਰਸ਼ਨ। ਔਰ ਆਓ ਹੁਣ ਚੱਲੀਏ ਗੁਰਦੁਆਰਾ bibangarhsahib, ਜੋ ਕਿ ਗੁਰਦੁਆਰਾ fatehgarhsahib ਦੇ ਬਿਲਕੁਲ ਬੈਕ ਸਾਈਡ ਤੇ ਹੈ। ਔਰ ਤੁਸੀਂ ਸਾਹਮਣੇ ਵੇਖ ਹੀ ਸਕਦੇ ਹੋ ਠੰਡੇ ਬੁਰਜ ਦੇ ਦਰਸ਼ਨ ਕਰਨ ਵਾਸਤੇ ਕਿੰਨੀ ਭੀੜ ਲੱਗੀ ਹੋਈ ਹੈ। ਔਰ ਇਹ ਭੀੜ ਘੰਟੇ ਘੰਟੇ ਵੇਟ ਕਰਦੀ ਹੈ ਔਰ ਅੰਦਰ ਬਾਬਾ ਜੀ ਦੇ ਦਰਸ਼ਨ ਕਰਨ ਜਾਂਦੀ ਹੈ ਔਰ ਉੱਥੇ ਜਾ ਕੇ ਆਨੰਦ ਲੈਂਦੀ ਹੈ। ਤੁਸੀਂ ਪਿੱਛੇ ਵੀ ਵੇਖ ਸਕਦੇ ਹੋ ਕਿੰਨੀ ਲੰਬੀ ਲਾਈਨਾਂ ਲੱਗੀਆਂ ਹੋਈਆਂ ਨੇ। ਇਹ ਸੰਗਤਾਂ ਬੜੇ ਸ਼ਰਧਾ ਭਾਵ ਨਾਲ ਇੱਥੇ ਆਉਂਦੀ ਹੈ, ਦਰਸ਼ਨ ਕਰਦੀ ਹੈ ਔਰ ਆਪਣੀ ਹਾਜ਼ਰੀ ਲਵਾਉਂਦੀ ਹੈ। ਔਰ ਇਹ ਸਾਰੀ ਸੰਗਤ 3 ਵਜੇ ਤੋਂ ਵੇਟ ਕਰ ਰਹੀ ਹੈ ਔਰ ਕੁਝ ਸੰਗਤ ਤਾਂ ਮੱਥਾ ਟੇਕ ਕੇ ਜਾ ਵੀ ਚੁੱਕੀ ਹੈ। ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ bibangarhsahib ਔਰ ਸਾਹਮਣੇ ਹੀ ਤੁਸੀਂ bibangarhsahib ਦਾ ਇਤਿਹਾਸ ਵੀ ਵੇਖ ਰਹੇ ਹੋ। ਇਹ ਉਹੀ ਸਥਾਨ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਔਰ ਮਾਤਾ ਗੁਜਰੀ ਜੀ ਦੇ ਪਵਿੱਤਰ ਸਰੀਰਾਂ ਨੂੰ ਸੱਟ ਦਿੱਤਾ ਗਿਆ ਸੀ ਔਰ ਦੋ ਸ਼ੇਰਾਂ ਨੇ ਰਲ ਕੇ ਪੂਰੇ 2 ਦਿਨ ਯਾਨੀ 48 ਘੰਟੇ ਇਸ ਜਗ੍ਹਾ ਦੀ ਰਖਵਾਲੀ ਕੀਤੀ ਸੀ ਔਰ ਕਿਸੇ ਵੀ ਜਾਨਵਰ ਨੂੰ ਇਹਨਾਂ ਪਵਿੱਤਰ ਸਰੀਰਾਂ ਦੇ ਆਸ-ਪਾਸ ਵੀ ਨਹੀਂ ਆਉਣ ਦਿੱਤਾ ਸੀ। ਉਹ ਧੰਨ ਹੈ ਉਹ ਸ਼ੇਰ ਜਿਨ੍ਹਾਂ ਨੇ ਉਹਨਾਂ ਦੀ ਰਖਵਾਲੀ ਕੀਤੀ। ਥੱਲੇ ਅਸੀਂ ਤੁਹਾਨੂੰ ਥੜੇ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਦੇ ਔਰ ਮਾਤਾ ਗੁਜਰੀ ਜੀ ਦਾ ਸਰੀਰ ਪਿਆ ਸੀ। ਇਸੇ ਜਗ੍ਹਾ ਤੇ ਬਿਬਾਨ ਤਿਆਰ ਕੀਤੇ ਗਏ ਸੀ ਔਰ ਜੋਤੀ ਸਰੂਪ ਗੁਰਦੁਆਰੇ ਵੱਲ ਲੈ ਕੇ ਗਏ ਸੀ ਛੋਟੇ ਸਾਹਿਬਜ਼ਾਦਿਆਂ ਦੇ ਔਰ ਮਾਤਾ ਗੁਜਰੀ ਜੀ ਦੇ ਸੰਸਕਾਰ ਲਈ। ਇਸ ਜਗ੍ਹਾ ਤੇ ਵਿਵਾਨ ਤਿਆਰ ਕੀਤੇ ਗਏ ਸੀ, ਇਸ ਲਈ ਇਸ ਗੁਰਦੁਆਰੇ ਦਾ ਨਾਮ bibangarhsahib ਹੈ। ਆਓ ਹੁਣ ਪੂਰੇ ਗੁਰਦੁਆਰੇ ਦੇ ਦਰਸ਼ਨ ਕਰੀਏ।
ਇੱਥੇ ਤਿੰਨੇ ਸ਼ਹੀਦਾਂ ਦੀਆਂ ਪਵਿੱਤਰ ਦੇਹਾਂ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਤੇ ਧੰਨ ਧੰਨ ਬਾਬਾ ਫਤਿਹ ਸਿੰਘ, ਤਿੰਨਾਂ ਦੀਆਂ ਪਵਿੱਤਰ ਦੇਹਾਂ ਇੱਥੇ ਜੰਗਲ ਬੀਆਬਾਨ ਦੇ ਵਿੱਚ ਹੰਸਲਾ ਨਦੀ ਦੇ ਕੰਢੇ ਤੇ ਸੁੱਟ ਦਿੱਤੀਆਂ ਗਈਆਂ ਸਨ।
ਤੇ ਫਿਰ ਇੱਥੇ ਸੂਬੇ ਦਾ ਮਤਲਬ ਸੀ ਕਿ ਜੰਗਲ ਦੇ ਵਿੱਚ ਲਾਸ਼ਾਂ ਨੂੰ ਕਾਂ ਕੁੱਤੇ ਖਰਾਬ ਕਰ।
ਹੁਣ ਅਸੀਂ ਤੁਹਾਨੂੰ ਦਰਸ਼ਨ ਕਰਾਨੇ ਆ ਭੋਰਾ ਸਾਹਿਬ ਦੇ, ਜਿੱਥੇ ਮਾਤਾ ਗੁਜਰੀ ਜੀ ਔਰ ਛੋਟੇ ਸਾਹਿਬਜ਼ਾਦਿਆਂ ਦੇ ਸਰੀਰ ਪਏ ਸੀ। ਤੁਸੀਂ ਸਾਹਮਣੇ ਤਸਵੀਰਾਂ ਜੋ ਵੇਖ ਰਹੇ ਹੋ, ਤੁਸੀਂ ਉਸ ਨਾਲ ਅੰਦਾਜ਼ਾ ਲਾ ਹੀ ਸਕਦੇ ਹੋ ਕਿਵੇਂ ਛੋਟੇ ਸਾਹਿਬਜ਼ਾਦਿਆਂ ਦੀ ਰੱਖਿਆ ਸ਼ੇਰਾਂ ਨੇ ਕੀਤੀ ਸੀ। ਔਰ ਇਹ ਹੈ ਥੜਾ ਮਾਤਾ ਗੁਜਰ ਕੌਰ ਜੀ, ਤੁਸੀਂ ਸਾਹਮਣੇ ਦਰਸ਼ਨ ਕਰ ਹੀ ਸਕਦੇ ਹੋ।
ਤਾਂ ਹੁਣ ਅਸੀਂ ਜਿੱਥੇ ਖੜੇ ਆ, ਉਹ ਹੈ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਗੁਰਦੁਆਰਾ jyotisarupsahib। ਔਰ ਇਸ ਜਗ੍ਹਾ ਤੇ ਦੋ ਸਾਹਿਬਜ਼ਾਦਿਆਂ ਔਰ ਮਾਤਾ ਗੁਜਰੀ ਜੀ ਦਾ ਅੰਤਿਮ ਸੰਸਕਾਰ ਹੋਇਆ ਸੀ। ਔਰ ਪਹਿਲੇ ਇੱਥੇ ਪੂਰਾ ਜੰਗਲ ਹੁੰਦਾ ਸੀ ਔਰ ਇਸ ਜਗ੍ਹਾ ਤੇ ਸੇਠ ਟੋਡਰਮਲ ਜੀ ਨੇ ਸੋਨੇ ਦੇ ਸਿੱਕੇ ਵਿਛਾ ਕੇ ਇਸ ਜਗ੍ਹਾ ਨੂੰ ਖਰੀਦਿਆ ਸੀ ਔਰ ਛੋਟੇ ਸਾਹਿਬਜ਼ਾਦਿਆਂ ਦੇ ਔਰ ਮਾਤਾ ਗੁਜਰੀ ਜੀ ਦਾ ਅੰਤਿਮ ਸੰਸਕਾਰ ਕੀਤਾ ਸੀ। ਇਸ ਲਈ ਇਹ ਜਗ੍ਹਾ ਬਹੁਤ ਹੀ ਜ਼ਿਆਦਾ ਮਹਿੰਗੀ ਹੈ ਔਰ ਇਹ ਜਗ੍ਹਾ ਬੜੀ ਪਵਿੱਤਰ ਵੀ ਹੈ। ਔਰ ਆਓ ਹੁਣ ਅਸੀਂ ਦਰਸ਼ਨ ਕਰਨੇ ਆ ਔਰ ਤੁਹਾਨੂੰ ਕਰਾ ਵੀ ਰਹੇ ਹਾਂ। ਔਰ ਅੱਜ ਬਹੁਤ ਹੀ ਜ਼ਿਆਦਾ ਭੀੜ ਹੈ ਇਸ ਦੇ ਦਰਸ਼ਨ ਕਰਨ ਵਾਸਤੇ, ਗੁਰਦੁਆਰੇ ਦੇ ਦਰਸ਼ਨ ਕਰਨ ਵਾਸਤੇ। ਤੁਸੀਂ ਵੇਖ ਹੀ ਸਕਦੇ ਹੋ, ਬਾਹਰੋਂ ਹੀ ਲਾਈਨ ਲੱਗਣ ਸ਼ੁਰੂ ਹੋ ਗਿਆ ਹੈ ਔਰ ਬਹੁਤ ਦੂਰ ਦੂਰ ਤੋਂ ਲੋਕੀ ਆ ਰਹੇ ਨੇ ਇੱਥੇ ਮੱਥਾ ਟੇਕਣ ਵਾਸਤੇ, ਦਰਸ਼ਨ ਕਰਨ ਵਾਸਤੇ ਔਰ ਆਪਣੀ ਹਾਜ਼ਰੀ ਭਰਨ ਵਾਸਤੇ।
ਇਹ ਫੋਟੋ ਅਸੀਂ ਇਸ ਦੀ ਨਿਸ਼ਾਨੀ ਦੇ ਤੌਰ ਤੇ ਲਿੱਤੀ ਹੈ ਔਰ ਅਸੀਂ ਇਸ ਫੋਟੋ ਦੇ ਨਾਲ ਨਾਲ ਆਪਣਾ ਵਲੌਗ ਵੀ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।